ਇੱਕ 18 ਸਤੰਬਰ ਨੂੰ ਇੱਕ ਇਨਫੋਰਮੇਸ਼ਨ ਥਾਣਾ ਸੀ ਡਿਵੀਜ਼ਨ ਚ ਰਿਸੀਵ ਹੋਈ ਸੀ ਜਿਸ ਦੇ ਵਿੱਚ ਮੋਤੀ अरोड़ा ਨੇ ਆ ਕੇ ਦੱਸਿਆ ਵੀ ਉਹਨਾਂ ਦੀ ਇੱਕ i10 ਕਾਰ ਹੈ ਜਿਹੜੀ ਉਹ ਇੱਥੇ ਸੀ ਡਿਵੀਜ਼ਨ ਤੋਂ ਥੋੜੀ ਜਿਹੀ ਦੂਰ ਇੰਨਾ ਰੋ ਵਾਲੀ ਇੱਕ ਦੁਕਾਨ ਦੇ ਉੱਤੇ ਲਗਾਈ ਜਦੋਂ ਲਗਾਈ ਦੇ ਪਿੱਛੋਂ ਦੋ ਨੌਜਵਾਨ ਆਏ ਤੇ ਦੋ ਨੌਜਵਾਨ ਇਹਨਾਂ ਨੂੰ ਵੈਪਨ ਦਿਖਾ ਕੇ ਜਿਹੜਾ ਉਹਨਾਂ ਦੀ ਕਾਰ ਜਿਹੜੀ ਸਨੇਚ ਕਰਕੇ ਲੈ ਗਏ ਜਿਸ ਤੇ ਤੁਰੰਤ ਕਾਰਵਾਈ ਕਰਕੇ ਜਿਹੜਾ ਮੁਕਦਮਾ ਰਜਿਸਟਰ ਕੀਤਾ ਗਿਆ ACP ਸਾਊਥ ਪ੍ਰਵੇਸ਼ ਚੋਪੜਾ ਜੀ ਤੇ SHO ਸੀ ਡਿਵੀਜ਼ਨ ਰਜਵੰਤ ਕੌਰ ਇਹਨਾਂ ਦੀਆਂ ਟੀਮਸ ਕਨਸਟੀਟਿਊਟ ਕੀਤਿਆ ਗਈਆਂ ਇਮੀਡੀਏਟਲੀ ਜਿਹੜੀਆਂ ਇਸ ਵਾਰਦਾਤ ਨੂੰ ਜਿਹੜਾ ਟਰੈਕ ਕਰਨਾ ਸ਼ੁਰੂ ਕੀਤਾ ਗਿਆ ਜਿਸ ਦੇ ਵਿੱਚ ਬਹੁਤ ਮੈਡੀਕਲ ਸਟੇਸ ਦੇ ਵਿੱਚ ਕੰਮ ਕਰਦੇ ਆ ਇਹਨਾਂ ਨੇ ਦੋ ਦੋਸ਼ੀ ਜਿਹੜੇ ਆ ਉਹ ਇਸ ਦੇ ਵਿੱਚ ਆਇਡੈਂਟੀਫਾਈ ਕੀਤੇ ਉਹਨਾਂ ਦੋਵਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇਸ ਦੇ ਵਿੱਚ ਅਰੈਸਟ ਕੀਤਾ ਗਿਆ ਜਿਹੜੇ ਅਰੈਸਟ ਕੀਤੇ ਨੇ ਉਹਨਾਂ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਲਦੀ ਪੁੱਤਰ ਪ੍ਰੀਤਮ ਸਿੰਘ ਜਿਹੜਾ ਸੌਰ ਸਿੰਘ ਦਾ ਰਹਿਣ ਵਾਲਾ ਤੇ ਵਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਜਿਹੜਾ ਨਸ਼ਾਹਰਾ ਪਨਵਾ ਦੇ ਲਾਗੇ ਜਿਹੜਾ ਟੋਟੀਆਂ ਪਿੰਡ ਪੈਂਦਾ ਉੱਥੋਂ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਖੋਈ ਹੋਈ ਕਾਰ i10 ਉਹ ਬਰਾਮਦ ਕੀਤੀ ਗਈ ਪਲੱਸ ਜਿਹੜਾ ਇੱਕ ਇਹਨਾਂ ਪਿਸਟਲ ਵਿਖਾਇਆ ਸੀਗਾ ਉਹ ਕਡਾਉਣਾ ਪਿਸਟਲ ਸੀਗਾ ਉਹ ਵੀ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਇਹਦੇ ਵਿੱਚ ਜਿਹੜੀ ਦਸਣਯੋਗ ਗੱਲ ਇਹ ਆ ਵੀ ਜਿਹੜਾ ਵਤਨਾਮ ਸਿੰਘ ਹੈ ਇਹ 2018 ਤੋਂ 2018 ਦੇ ਵਿੱਚ ਇਹ ਕੈਨੇਡਾ ਤੋਂ ਜਿਹੜਾ ਵਾਪਸ ਆਇਆ ਸੀਗਾ ਇਹ 2018 ਦੇ ਵਿੱਚ ਇਹ ਉੱਥੋਂ ਡਿਪੋਰਟ ਹੋ ਕੇ ਆਇਆ ਇਹ ਕਰੀਬ 15 ਤੋਂ ਲੈ 15-16 ਸਾਲ ਜਿਹੜਾ ਕੈਨੇਡਾ ਦੇ ਵਿੱਚ ਰਿਹਾ ਸੀਗਾ ਉਸ ਤੋਂ ਆ ਕੇ ਜਦੋਂ ਵਾਪਸ ਆਇਆ ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਇਹ ਸਵਾਰਦਾਤ ਨੂੰ ਅੰਜਾਮ ਦਿੱਤਾ ਜਿਹੜਾ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਕਰਦਿਆਂ ਜਿਹੜਾ ਇਹਨਾਂ ਨੂੰ 24 ਘੰਟਿਆਂ ਦੇ ਵਿੱਚ ਹੀ ਆਇਡੈਂਟੀਫਾਈ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਜਿਹੜੀ ਖੋਸ਼ ਉਦਾਕਾਰ ਆ ਜਿਹੜੀ ਇਹਨਾਂ ਕੋ ਬਰਾਮਦ ਕੀਤੀ ਗਈ